ਹੁਸ਼ਿਆਰਪੁਰ ਦੇ ਗੜ੍ਹਸ਼ੰਕਰ ਨੇੜੇ ਦਰਦਨਾਕ ਸੜਕ ਹਾਦਸੇ 'ਚ ਦੋ ਵਿਅਕਤੀਆਂ ਦੀ ਮੌਤ, 15 ਨਰਸਿੰਗ ਵਿਦਿਆਰਥਣਾਂ ਜ਼ਖਮੀ। ਓਵਰਲੋਡ ਟਰੱਕ ਅਤੇ ਵਿਦਿਆਰਥਣਾਂ ਨਾਲ ਭਰੀ ਬੱਸ ਵਿਚਕਾਰ ਹੋਈ ਟੱਕਰ, ਚਪੇਟ ਵਿੱਚ ਆਇਆ ਸੀ ਬਾਈਕ ਸਵਾਰ। ਗੜ੍ਹਸ਼ੰਕਰ ਚੰਡੀਗੜ੍ਹ ਮੁੱਖ ਮਾਰਗ ਤੇ ਪਿੰਡ ਬਗਵਾਈ ਲਾਗੇ ਸ਼ਨੀਵਾਰ ਸ਼ਾਮ ਕਰੀਬ 4 ਵਜੇ ਵਾਪਰੇ ਇੱਕ ਦਰਦਨਾਕ ਸੜਕ ਹਾਦਸੇ ਦੌਰਾਨ ਦੋ ਵਿਅਕਤੀਆਂ ਦੀ ਮੌਤ ਹੋ ਗਈ ਅਤੇ ਨਰਸਿੰਗ ਕਾਲਜ ਦੀਆਂ ਇੱਕ ਦਰਜਨ ਦੇ ਕਰੀਬ ਵਿਦਿਆਰਥਣਾਂ ਫੱਟੜ ਹੋ ਗਈਆਂ। ਜਾਣਕਾਰੀ ਅਨੁਸਾਰ ਲੱਕੜਾਂ ਦਾ ਭਰਿਆ ਇੱਕ ਟਰੱਕ ਗੜ੍ਹਸ਼ੰਕਰ ਵਾਲੇ ਪਾਸਿਓਂ ਬਲਾਚੌਰ ਵੱਲ ਜਾ ਰਿਹਾ ਸੀ, ਜੋ ਕਿ ਸਾਹਮਣੇ ਤੋਂ ਆ ਰਹੀ ਗੁਰਸੇਵਾ ਨਰਸਿੰਗ ਕਾਲਜ ਪਨਾਮ ਦੀਆਂ ਵਿਦਿਆਰਥਣਾਂ ਦੀ ਬੱਸ ਨਾਲ ਟਕਰਾ ਗਿਆ ਅਤੇ ਦੋਵੇਂ ਵਾਹਨ ਪਲਟ ਗਏ। ਇਸ ਟੱਕਰ ਵਿੱਚ ਬਲਾਚੌਰ ਵਾਲੇ ਪਾਸਿਓਂ ਆ ਰਿਹਾ ਇੱਕ ਮੋਟਰਸਾਈਕਲ ਸਵਾਰ ਦਰੜਿਆ ਗਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਗਈ। ਬੱਸ ਡਰਾਈਵਰ ਸਮੇਤ ਜ਼ਖਮੀਆਂ ਨੂੰ ਸਰਕਾਰੀ ਹਸਪਤਾਲ ਗੜ੍ਹਸ਼ੰਕਰ ਅਤੇ ਗੜ੍ਹਸ਼ੰਕਰ ਦੇ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਨਿੱਜੀ ਹਸਪਤਾਲ ਵਿੱਚ ਬੱਸ ਡਰਾਈਵਰ ਗਗਨਦੀਪ ਵਾਸੀ ਭਰੋਵਾਲ ਥਾਣਾ ਗੜ੍ਹਸ਼ੰਕਰ ਦੀ ਵੀ ਮੌਤ ਹੋ ਗਈ। ਮੋਟਰਸਾਈਕਲ ਸਵਾਰ ਦੀ ਪਛਾਣ 25 ਸਾਲਾਂ ਗੋਲਡੀ ਪੁੱਤਰ ਅਸ਼ੋਕ ਕੁਮਾਰ ਵਾਸੀ ਜਲਵਾਹਾ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵਜੋਂ ਹੋਈ। ਫੱਟੜ ਹੋਈਆਂ ਵਿਦਿਆਰਥਣਾਂ ਵਿੱਚ ਗੁਨੀਤ ਕੌਰ ਪੁੱਤਰੀ ਜਸਵੀਰ ਸਿੰਘ ਵਾਸੀ ਕੁਕੜਾਂ, ਸਾਕਸ਼ੀ ਪੁੱਤਰੀ ਮੁਕੇਸ਼ ਚਾਵਲਾ ਵਾਸੀ ਗੜ੍ਹਸ਼ੰਕਰ, ਮੀਨਾ ਪਤਨੀ ਪ੍ਰਵੀਨ ਕੁਮਾਰ ਵਾਸੀ ਪਾਰੋਵਾਲ, ਰਾਧਾ ਪੁੱਤਰੀ ਜੋਨਾ ਵਾਸੀ ਬੋੜਾ, ਪ੍ਰਭਜੋਤ ਕੌਰ ਪੁੱਤਰੀ ਰਣਵੀਰ ਸਿੰਘ ਵਾਸੀ ਦਦਿਆਲ, ਆਦਰਸ਼ਪ੍ਰੀਤ ਪੁੱਤਰੀ ਜਸਵੰਤ ਸਿੰਘ ਵਾਸੀ ਜੀਵਨਪੁਰ ਜੱਟਾਂ, ਹਰਪ੍ਰੀਤ ਪੁੱਤਰੀ ਸੁਰਿੰਦਰ ਸਿੰਘ ਵਾਸੀ ਜੱਸੋਵਾਲ, ਆਰਤੀ ਪੁੱਤਰੀ ਬੋਧਰਾਜ ਵਾਸੀ ਪਦਰਾਣਾ, ਸਵਿਤਾ ਪੁੱਤਰੀ ਜਸਵਿੰਦਰਪਾਲ ਵਾਸੀ ਸਤਨੌਰ, ਸਿਮਰਨ ਕੌਰ ਸ਼ਾਮਿਲ ਹਨ, ਜਦਕਿ ਨਾਜ਼ੀਆ ਪੁੱਤਰੀ ਮੁਹੰਮਦ ਸਲੀਮ ਵਾਸੀ ਸਲੇਮਪੁਰ ਨੂੰ ਪੀਜੀਆਈ ਚੰਡੀਗੜ੍ਹ ਲਈ ਰੈਫਰ ਕਰ ਦਿੱਤਾ ਗਿਆ।
ਇਹ ਵੀਰੇ ਟਰੱਕ ਗੜ੍ਹਸ਼ੰਕਰ ਆਉਂਦਾ ਸੀ ਸਾਨੂੰ, ਅਸੀਂ ਇੱਥੇ ਕੋਲ ਸਰਪੰਚ ਹਵੇਲੀ ਆ, ਮੈਂ ਇੱਥੇ ਕੰਮ ਕਰਦਾ। ਤੇ ਟਰੱਕ ਦੇ ਟਾਇਰ ਫਟਣ ਦੀ ਆਵਾਜ਼ ਆਈ, ਗੱਡੀ ਕੰਟਰੋਲ ਦੇ ਬਾਹਰ ਹੋਈ। ਬੱਸ ਦੇ ਮੂਹਰੇ ਇੱਕ ਮੋਟਰਸਾਈਕਲ ਜਾਂਦਾ ਸੀ, ਕਾਲਜ ਦਾ ਮੁੰਡਾ ਹੀ ਸੀ ਉਹ ਵੀ, ਇਸੇ ਕਾਲਜ ਦਾ, ਗੁਰਸੇਵਾ ਕਾਲਜ ਦਾ। ਪਹਿਲਾਂ ਉਹ ਟਰੱਕ ਮੁੰਡੇ ਨੂੰ ਲੈ ਕੇ ਆਇਆ ਬੱਸ ਵਾਲੇ ਨੂੰ ਘੜੀਸ ਕੇ, ਤੇ ਮੁੜ ਕੇ ਫੇਰ ਗੱਡੀ ਆ ਕੇ ਬੱਸ 'ਚ ਵੱਜੀ ਹੈ।
ਤੇ ਬੱਸ 'ਚ ਸਕੂਲ ਦੇ ਬੱਚੇ ਸੀਗੇ?
ਹਾਂਜੀ, ਬੱਸ ਦੇ ਵਿੱਚ ਕੁੜੀਆਂ ਸੀਗੀਆਂ, ਗਰਲਸ ਕੁੜੀਆਂ, ਕਾਲਜ ਦੀਆਂ 15-16 ਕੁ ਦੀ ਗਿਣਤੀ ਹੋਣੀ ਹੈ, ਜਿਹੜੀ ਅਸੀਂ ਹੱਥੀਂ, ਮੈਂ ਮੁੰਡਾ ਇੱਥੇ ਬੇਲਣੇ ਦਾ ਕੰਮ ਕਰਦਾ ਉਹ ਤੇ ਦੋਨੇ ਮੁੰਡੇ ਮੌਕੇ ਤੇ ਸੀ। ਅਸੀਂ ਪਹਿਲਾਂ ਅਸੀਂ ਬੱਸ 'ਚੋਂ ਸਟੂਡੈਂਟ ਕੱਢੇ, ਡਰਾਈਵਰ ਕੱਢਿਆ ਤੇ ਬਾਅਦ 'ਚ ਟਰੱਕ ਦੇ ਦੋਨੇ
ਕਿੰਨੀ ਕੁ ਹਾਲਤ ਮਾੜੀ ਸੀ ਜਿਹੜੇ ਬੱਚੇ ਕੱਢੇ, ਕਿੰਨੇ ਕੁ ਸੀਰੀਅਸ ਸੀਗੇ?
ਉਹਦੇ ਵਿੱਚ ਡਰਾਈਵਰ ਦੀ ਸੀਰੀਅਸ ਹਾਲਤ ਸੀ ਬੱਸ ਵਾਲੇ ਦੀ, ਤੇ ਜਿਹੜਾ ਬੰਦਾ ਸੀਗਾ ਆਪਣੇ ਬੱਸ ਟਰੱਕ ਦਾ ਡਰਾਈਵਰ, ਇੱਕ ਡਰਾਈਵਰ ਪਤਾ ਨਹੀਂ ਕੰਡਕਟਰ ਸੀਗਾ, ਉਹਦੇ ਵਿੱਚ ਇੱਕ ਉਹ ਸੀਰੀਅਸ ਸੀਗਾ, ਤੇ ਬੱਸ ਦੇ ਵਿੱਚ ਡਰਾਈਵਰ ਦੇ ਬੈਕ ਸਾਈਡ ਤੇ ਜਿਹੜੀ ਕੁੜੀ ਬੈਠੀ ਸੀ ਜ਼ਿਆਦਾ ਸੀਰੀਅਸ ਉਹ ਸੀਗੀ।
ਜੀ।
ਬਾਕੀਆਂ ਦੇ ਚੋਟ, ਕਿਸੇ ਸਿਰ ਤੇ, ਕਿਸੇ ਲੱਤ ਟੁੱਟ ਗਈ, ਕਿਸੇ ਦੀ ਬਾਂਹ ਟੁੱਟ ਗਈ।
ਤੇ ਡੈਥ ਵੀ ਹੋਈ ਹੈ? ਕਿੰਨੀ ਡੈਥ ਦੱਸੀ?
ਹੋਈ ਹੈ, ਉਹ ਇੱਕ ਦੀ ਲਗਭਗ ਗਿਣਤੀ ਹੋਈ ਹੈ, ਜਿਹੜੇ ਟਰੱਕ ਦੇ ਮੂਹਰੇ ਸਾਨੂੰ ਤੇ ਮੈਂ ਬੱਸ ਦੇ ਗੱਭੇ ਮੋਟਰਸਾਈਕਲ।
ਹਾਲੇ ਬਾਕੀ ਅਧਿਕਾਰਿਕ ਤੌਰ ਤੇ ਪੁਸ਼ਟੀ ਹੋਈ ਕੋਈ, ਦੱਸਿਆ ਕਿਸੇ ਨੇ?
ਹਲੇ ਤੱਕ ਕੋਈ ਸੰਤੁਸ਼ਟੀ ਨਹੀਂ, ਬਾਕੀ ਜਦ ਮੌਕੇ ਤੇ ਇੱਥੇ ਹੀ ਆ। ਹੁਣ ਬਾਕੀ ਹਸਪਤਾਲ ਤੋਂ ਜੋ ਰਿਪੋਰਟ ਆਊਗੀ ਉਹ ਪਤਾ ਲੱਗੂਗਾ।
ਅੱਜ ਸਾਨੂੰ ਪਤਾ ਲੱਗਿਆ ਸੀਗਾ ਕਿ ਗੜ੍ਹਸ਼ੰਕਰ ਤੋਂ ਚੰਡੀਗੜ੍ਹ ਰੋਡ ਤੇ ਬਗਵਾਈ ਪਿੰਡ ਦੇ ਲਾਗੇ ਇੱਕ ਟਰੱਕ ਔਰ ਬੱਸ ਦੀ ਟੱਕਰ ਹੋਈ ਹੈ, ਜਿਹੜੀ ਕਿ ਬੱਸ 'ਚ ਗੁਰਸੇਵਾ ਕਾਲਜ ਦੇ ਬੱਚੇ ਸੀਗੇ ਤੇ ਉਹਨਾਂ ਦੀ ਟੱਕਰ ਹੋਈ। ਅਸੀਂ ਤੁਰੰਤ ਮੌਕੇ ਤੇ ਪਹੁੰਚੀ ਪੁਲਿਸ ਪਾਰਟੀ ਸਾਰੀ। ਮੌਕੇ ਤੇ ਆ ਕੇ ਦੇਖਿਆ ਤਾਂ ਜਿਹੜੀ ਟਰੱਕ ਓਵਰਲੋਡ ਸੀਗਾ ਇਹਦੇ ਨਾਲ, ਲੱਕੜ ਦੇ ਨਾਲ, ਉਹ ਜਿਹੜਾ ਹੈਗਾ ਬੇਕਾਬੂ ਹੋ ਕੇ ਸਾਹਮਣੇ ਤੋਂ ਆ ਰਹੀ ਗੁਰਸੇਵਾ ਕਾਲਜ ਦੀ ਬੱਸ ਦੇ ਨਾਲ ਟਕਰਾਇਆ। ਇਹਨਾਂ ਦੀ ਟਕਰਾਹਟ ਦੇ ਵਿੱਚ ਇੱਕ ਅਨਨੋਨ ਰਾਹਗੀਰ ਸੀਗਾ ਮੋਟਰਸਾਈਕਲ ਸਵਾਰ, ਜਿਹੜਾ ਵੀ ਉਸ ਬੱਸ ਦੇ ਥੱਲੇ ਇਹਨਾਂ ਦੀ ਟੱਕਰ ਦੇ ਵਿੱਚ ਆ ਗਿਆ ਆ ਤੇ ਮੌਕੇ ਤੋਂ ਜਿਹੜੀ ਉਹਦੀ ਡੈੱਡ ਬੋਡੀ ਥੱਲੇੋਂ ਕਢਾ ਕੇ ਜਿਹੜੀ ਹੈਗੀ ਆ ਉਹ ਸਿਵਲ ਹਸਪੀਟਲ ਭੇਜੀ ਗਈ ਹੈ ਤੇ ਜਿਹੜੇ ਬੱਚੇ ਸੀਗੇ ਬੱਸ ਦੇ ਵਿੱਚ ਇੰਜਰਡ ਸੀਗੇ, ਉਹਨਾਂ ਨੂੰ ਜਿਹੜਾ ਸਿਵਲ ਹਸਪੀਟਲ ਭਜਾਇਆ ਗਿਆ। ਇਹਦਾ ਟਰੱਕ ਦਾ ਡਰਾਈਵਰ ਤੇ ਬੱਸ ਦਾ ਡਰਾਈਵਰ ਵੀ ਜਿਹੜਾ ਹੈਗਾ ਹਸਪੀਟਲ ਅੱਗੇ ਭੇਜੇ ਗਏ ਆ। ਬਾਕੀ ਅੱਗੇ ਉਹਨਾਂ ਦਾ ਜਿਹੜਾ ਇਲਾਜ ਜਾਰੀ।
ਕਿੰਨੇ ਵਿਅਕਤੀਆਂ ਦੀ ਟੋਟਲ ਡੈਥ ਹੋਈ ਹੈ?
ਇਹਦੇ ਵਿੱਚ ਫਿਲਹਾਲ ਤਾਂ ਮੌਕੇ ਤੋਂ ਇੱਕੋ ਡੈੱਡ ਬੋਡੀ ਅਸੀਂ ਚੁੱਕੀ ਹੈ ਜੀ। ਤੇ ਬਾਕੀ ਤਾਂ ਹੁਣ ਹਸਪੀਟਲ ਜਾ ਕੇ ਪਤਾ ਲੱਗੂਗਾ ਕਿ ਜਿਹੜੇ ਇੰਜਰਡ ਹੈਗੇ ਉਹਨਾਂ ਦਾ ਕੀ ਹਾਲ।
ਇਹ ਮੋਟਰਸਾਈਕਲ ਸਵਾਰ ਜਿਹੜਾ
ਇਹ ਮੋਟਰਸਾਈਕਲ ਸਵਾਰ ਸੀਗਾ ਜਿਹੜਾ ਕਿ ਇਹਨਾਂ ਦੋਨਾਂ ਦੀ ਟੱਕਰ ਦੇ ਵਿੱਚ ਆ ਗਿਆ।
ਐਕਸੀਡੈਂਟ ਦਾ ਕਾਰਨ ਕੀ ਪਤਾ ਲੱਗਾ ਜੀ?
ਐਕਸੀਡੈਂਟ ਦਾ ਕਾਰਨ ਇਹੀ ਹੈ ਕਿ ਇਹ ਟਰੱਕ ਜਿਹੜਾ ਹੈਗਾ ਇਹ ਓਵਰਲੋਡ ਸੀਗਾ, ਇਹ ਹੁਸ਼ਿਆਰਪੁਰ ਸਾਈਡ ਤੋਂ ਆਇਆ। ਬਾਕੀ ਇਹਦੇ ਬਾਰੇ ਜਿਹੜੀ ਤਹਿਕੀਕਾਤ ਕੀਤੀ ਜਾਵੇ।